ਕਲੀਨਿਕਲ ਅਸਿਸਟੈਂਟ ਵੱਲੋਂ ਅੱਜ ਇੱਥੇ ਅਸੀਂ ਪਹੁੰਚੇ ਹਾਂ ਤੇ ਆਮ ਆਦਮੀ ਕਲੀਨਿਕ ਉਹ ਕਲੀਨਿਕ ਨੇ ਜਿਹੜੇ ਕਲੀਨਿਕ ਭਗਵੰਤ ਮਾਨ ਦੀ ਸਰਕਾਰ ਵੱਲੋਂ ਖੋਲ੍ਹੇ ਗਏ। ਅੱਜ ਭਗਵੰਤ ਮਾਨ ਦੀ ਸਰਕਾਰ ਵੱਲੋਂ ਖੋਲ੍ਹੇ ਕਲੀਨਿਕਾਂ ਦੇ ਜਿਹੜੇ ਮੁਲਾਜ਼ਮ ਆ, ਉਹ ਇੱਥੇ ਸੜਕਾਂ ਤੇ ਰੁਲ ਰਹੇ ਨੇ। ਜਿਹੜਾ ਭਗਵੰਤ ਮਾਨ ਦਾ ਪਾਇਲਟ ਪ੍ਰੋਜੈਕਟ ਆ, ਉਹੀ ਮੁਲਾਜ਼ਮ ਇੱਥੇ ਸੜਕ ਤੇ ਲਿਆ ਕੇ ਬਹਾ ਦਿੱਤੇ ਆ ਤੇ ਬਾਕੀ ਮੁਲਾਜ਼ਮਾਂ ਦਾ ਜਾਂ ਬਾਕੀ ਆਮ ਜਨਤਾ ਦਾ ਕੀ ਬਣਨਾ ਆ? ਸੋ ਅੱਜ ਅਸੀਂ ਇੱਥੇ ਜਿਹੜਾ ਸੰਘਰਸ਼ ਦਾ ਬਿਗਲ ਵਜਾਉਣ ਆਏ ਆ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ। ਅੱਜ ਤੋਂ 2 ਹਫ਼ਤੇ ਪਹਿਲਾਂ ਇੱਥੋਂ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਜੀ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ, ਪਰ ਅਜੇ ਤੱਕ ਪੰਜਾਬ ਸਰਕਾਰ ਤੱਕ ਉਹਨਾਂ ਨੇ ਪਹੁੰਚਾਇਆ ਨਹੀਂ। ਉਹਨਾਂ ਨੇ ਹੱਥ ਹੁੱਥ ਸਾਫ਼ ਕਰਕੇ, ਮੈਨੂੰ ਲੱਗਦਾ ਸਾਡੇ ਮੰਗ ਪੱਤਰ ਨਾਲ ਰੋਟੀ ਰਾਟੀ ਖਾ ਕੇ ਹੱਥ ਸਾਫ਼ ਕਰਕੇ ਪਾਸੇ ਤੇ ਰੱਖ ਦਿੱਤਾ। ਸੀਆਈਡੀ ਦੇ ਥਰੂ ਡੀਸੀ ਸਾਹਿਬ ਤੋਂ ਸਮਾਂ ਮੰਗਿਆ, ਸਮਾਂ ਨਹੀਂ ਦਿੱਤਾ ਗਿਆ। ਸੋ ਅੱਜ ਸਾਨੂੰ ਇੱਥੇ ਆ ਕੇ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਪਿਆ। ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਸਾਹਿਬ ਨੂੰ ਦੱਸਣਾ ਚਾਹੁੰਦੇ ਸੀਗੇ ਕਿ ਸਾਡੇ ਨਾਲ ਪੰਜਾਬ ਸਰਕਾਰ ਇਹ ਧੱਕਾ ਕਰ ਰਹੀ ਆ ਤੇ ਤੁਸੀਂ ਸਾਡੀ ਮੰਗ ਜਿਹੜੀ ਸੀਐਮ ਸਾਹਿਬ ਤੱਕ ਪਹੁੰਚਾਓ। ਸੀਐਮ ਸਾਹਿਬ ਵੀ ਅੱਗੋਂ ਗੱਲਾਂ ਦੇ ਕੜਾਹ ਬਣਾਈ ਜਾਂਦੇ ਨੇ। ਤਿੰਨ ਵਾਰੀ ਸਾਨੂੰ ਮੀਟਿੰਗਾਂ ਦਿੱਤੀਆਂ ਨੇ ਤੇ ਉਹ ਮੀਟਿੰਗਾਂ ਦੇ ਵਿੱਚ ਸਾਨੂੰ ਪੰਜਾਬ ਭਵਨ ਤੋਂ ਜਾ ਕੇ ਵਾਪਸ ਮੁੜਨਾ ਪੈਂਦਾ। ਕਹਿੰਦੇ ਸੀਐਮ ਸਾਹਿਬ ਦਾ ਤੇ ਅੱਜ ਸ਼ਡਿਊਲ ਹੀ ਕੋਈ ਨਹੀਂ ਹੈਗਾ। ਸੋ ਸੀਐਮ ਸਾਹਿਬ, ਤੁਸੀਂ ਤੇ ਸਰਕਾਰੀ ਖਰਚਿਆਂ ਤੇ ਪੰਜਾਬ ਦੇ ਦੌਰੇ ਕਰਨ ਡਏ ਜੇ, ਸਾਡੀਆਂ ਜੇਬਾਂ ਦੇ ਵਿੱਚੋਂ ਜਿਹੜੇ ਤੁਸੀਂ ਟੈਕਸ ਕੱਟਣ ਡਏ ਜੇ, ਉਹਨਾਂ ਖਰਚਿਆਂ ਦੇ ਨਾਲ ਤੁਸੀਂ ਇੱਥੇ ਪੰਜਾਬ ਦੇ ਦੌਰੇ ਕਰਨ ਡਏ ਜੇ, ਪਰ ਅਸੀਂ ਤੇ ਆਪਣੀਆਂ ਜੇਬਾਂ ਚੋਂ ਖਰਚ ਖਰਚ ਕੇ ਉੱਥੇ ਮੀਟਿੰਗਾਂ ਤੇ ਜਾਂਦੇ ਹਾਂ, ਸਾਡੇ ਬਾਰੇ ਵੀ ਸੋਚੋ। ਉੱਤੋਂ ਤਨਖਾਹ ਸਾਨੂੰ ਤੁਸੀਂ 12,000 ਦਿੰਦੇ ਜੇ। ਅਸੀਂ ਉਹ ਫਾਰਮੇਸੀ ਅਫਸਰ ਆ ਜਿਨ੍ਹਾਂ ਨੇ ਡਿਗਰੀਆਂ ਡਿਪਲੋਮੇ ਕੀਤੇ ਆ, ਤੇ ਤਨਖਾਹ ਕਿੰਨੀ ਦੇਂਦੇ ਤੁਸੀਂ? ਪਰ ਪੇਸ਼ੈਂਟ 12 ਰੁਪਈਏ, ਜੋ ਕਿ 12,500 ਰੁਪਈਆ ਫਾਰਮੇਸੀ ਅਫਸਰ ਦੀ ਤੇ 11 ਰੁਪਈਏ ਕਲੀਨਿਕਲ ਅਸਿਸਟੈਂਟ ਨੂੰ ਦੇਂਦੇ, 11,500 ਰੁਪਈਏ ਕਲੀਨਿਕਲ ਅਸਿਸਟੈਂਟ ਦੀ। ਸੋ ਭਗਵੰਤ ਮਾਨ ਜੀ, ਜੇਕਰ ਤੁਸੀਂ ਸਾਡੇ ਨਾਲ ਬਹਿ ਕੇ ਮੀਟਿੰਗਾਂ ਨਹੀਂ ਕਰਦੇ, ਸਾਡੇ ਮਸਲੇ ਹੱਲ ਨਹੀਂ ਕਰਦੇ, ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ ਪਿੰਡ ਜਾ ਕੇ ਜਾਗੋ ਕੱਢ ਕੇ ਤੁਹਾਡਾ ਪਿੱਟ ਸਿਆਪਾ ਕਰਾਂਗੇ ਔਰ ਨਾਲ ਦੀ ਨਾਲ ਆਮ ਆਦਮੀ ਕਲੀਨਿਕਾਂ ਦੀ ਓਪੀਡੀ ਬੰਦ ਕੀਤੀ ਜਾਊਗੀ। ਤੁਹਾਡਾ ਅਸਲੀ ਚਿਹਰਾ ਜਿਹੜਾ ਆ ਲੋਕਾਂ ਸਾਹਮਣੇ ਲਿਆਂਦਾ ਜਾਊ। ਇਹ ਮਤ ਭੁੱਲੋ ਕਿ 2027 ਦੀਆਂ ਆਉਣ ਵਾਲੀਆਂ ਇਲੈਕਸ਼ਨਾਂ ਬਹੁਤੀ ਦੂਰ ਨਹੀਂ ਆ ਤੇ ਉਹਨਾਂ ਇਲੈਕਸ਼ਨਾਂ ਦੇ ਵਿੱਚ ਤੁਹਾਡਾ ਜਿਹੜਾ ਜਲੂਸ ਚੰਗੀ ਤਰ੍ਹਾਂ ਕੱਢਿਆ ਜਾਊਗਾ, ਤੁਹਾਡੀ ਸਰਕਾਰ ਦਾ ਜਲੂਸ ਚੰਗੀ ਤਰ੍ਹਾਂ ਕੱਢਿਆ ਜਾਊਗਾ। ਮੰਗਾਂ ਨੇ ਸਾਡੇ ਅੰਪੈਨਲਮੈਂਟ ਲੈਟਰ ਜਿਹੜੇ ਦਿਹਾੜੀ ਦਾ ਬੇਸ ਜਿਹੜਾ ਸਾਡਾ ਬਣਾ ਕੇ ਰੱਖਿਆ, ਉਹ ਅੰਪੈਨਲਮੈਂਟ ਲੈਟਰ ਰੱਦ ਕੀਤੇ ਜਾਣ ਤੇ ਸਾਡੇ appointment letter, regular appointment letter ਸਾਨੂੰ ਦਿੱਤੇ ਜਾਣ ਤੇ ਸਾਨੂੰ ਰੈਗੂਲਰ ਮੁਲਾਜ਼ਮਾਂ ਵਾਲੇ ਭੱਤੇ ਤੇ ਹੋਰ ਸਹੂਲਤਾਂ ਦਿੱਤੀਆਂ ਜਾਣ।
ਕੀ ਨਾਮ ਜੀ?
ਮੇਰਾ ਨਾਮ ਸੰਦੀਪ ਸਿੰਘ ਜੀ।
ਕਿਹੜੀ ਯੂਨੀਅਨ ਨਾਲ ਲੱਗਾ?
DST CTS contract instructor union ਦਾ ਸੂਬਾ ਪ੍ਰਧਾਨ ਆ ਜੀ ਪੰਜਾਬ 'ਚ।
ਅੱਜ ਅਸੀਂ ਸਰ ਇੱਥੇ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਆ ਕੇ ਜਿਹੜਾ ਇੱਥੇ ਫਿਰ ਇਕੱਠੇ ਹੋਏ ਆ, ਕਿਉਂਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਇਹ ਤੋਂ ਪਹਿਲਾਂ ਚੰਨੀ ਸਾਹਿਬ ਦੀ ਸਰਕਾਰ ਦੇ ਵਿੱਚ ਅਸੀਂ ਆਏ ਸੀ, ਉਹਨਾਂ ਨਾਲ ਵੀ ਸਾਡੀਆਂ ਮੀਟਿੰਗਾਂ ਹੋਈਆਂ ਸੀ, ਪਰ ਉਸ ਤੋਂ ਬਾਅਦ ਇਹ ਸਰਕਾਰ ਆਈ। ਸਾਨੂੰ ਕੱਚੇ ਮੁਲਾਜ਼ਮਾਂ ਨੂੰ ਇੱਕ ਉਮੀਦ ਸੀ ਕਿ ਨਵੀਂ ਸਰਕਾਰ ਆਊਗੀ ਤੇ ਇਹ ਜਿਹੜਾ ਵਾ ਸਾਡਾ ਭਵਿੱਖ ਸਵਾਰਨ ਲਈ ਬਹੁਤ ਮਤਲਬ ਕਿ ਕਦਮ ਵਧੀਆ ਚੁੱਕੂਗੀ। ਪਰ ਜਦੋਂ ਦੀ ਇਹ ਸਰਕਾਰ ਆਈ ਆ, ਸਾਡੀ ਬਹੁਤ ਵਾਰ ਇਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ, ਜਿਵੇਂ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਵੀ ਮੀਟਿੰਗਾਂ ਤਿੰਨ ਚਾਰ ਵਾਰ ਹੋ ਚੁੱਕੀਆਂ, ਹਰਪਾਲ ਚੀਮਾ, ਸਾਡੇ ਡਿਪਾਰਟਮੈਂਟ ਦੇ ਮੰਤਰੀ ਆ ਜੀ ਹਰਜੋਤ ਸਿੰਘ ਬੈਂਸ ਜੀ, ਉਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ, ਪਰ ਹਰ ਵਾਰ ਸਾਨੂੰ ਇੱਕ ਮਿੱਠੀ ਗੋਲੀ ਦੇ ਕੇ ਜਿਹੜਾ ਤੋਰ ਦਿੱਤਾ ਜਾਂਦਾ ਤੇ ਸਾਡਾ ਕੋਈ ਵੀ ਹੱਲ ਨਹੀਂ ਕੀਤਾ ਜਾਂਦਾ। ਤੇ ਮਤਲਬ ਕਿ ਵਾਰ-ਵਾਰ ਜਿਹੜਾ ਵਾ ਸਾਨੂੰ ਇਹੀ ਜਿਹੜਾ ਵਾ ਆਸ਼ਵਾਸਨ ਦਿੱਤਾ ਜਾਂਦਾ ਕਿ ਤੁਹਾਡੀ 10 ਦਿਨਾਂ ਤੱਕ ਜਿਹੜਾ ਵਾ ਤੁਹਾਡਾ ਮੰਗਾਂ ਸੰਬੰਧੀ ਫਾਈਲ ਜਿਹੜੀ ਉਹ ਕਲੀਅਰ ਕਰ ਦਿੱਤੀ ਜਾਊਗੀ, ਪਰ ਅੱਜ ਤੱਕ ਜਿਹੜਾ ਵਾ ਸਾਨੂੰ ਕੋਈ ਵੀ ਜਿਹੜਾ ਵਾ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋਈਆਂ।
ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਕੀ ਪ੍ਰੋਟੈਸਟ ਕਰੋਗੇ ਅੱਗੇ?
ਜੇ ਸਾਡੀਆਂ ਮੰਗਾਂ ਸਰ ਨਹੀਂ ਮੰਨੀਆਂ ਜਾਂਦੀਆਂ ਤੇ ਅਸੀਂ ਜਿਹੜਾ ਜਿੰਨੇ ਦੇਰ ਤੱਕ ਜਿਮਨੀ ਚੋਣਾਂ ਇਹ ਚੱਲਦਾ ਪਿਆ, 11 ਤਰੀਕ ਤੱਕ ਅਸੀਂ ਇੱਕ ਵਾਰ ਫੇਰ ਇੱਥੇ ਪ੍ਰਦਰਸ਼ਨ ਕਰਾਂਗੇ। ਉਸ ਤੋਂ ਬਾਅਦ ਵੀ ਆਉਣ ਵਾਲੀਆਂ ਜਿਹੜੀਆਂ ਜਨਰਲ ਇਲੈਕਸ਼ਨ ਆਊਗੀ 2027 ਦੇ ਵਿੱਚ, ਉਹਦੇ ਵਿੱਚ ਵੀ ਅਸੀਂ ਸਰਕਾਰ ਦੇ ਖਿਲਾਫ ਫਿਰ ਜਿਹੜਾ ਪੂਰਾ ਜਿਹੜਾ ਵਾ ਉਹ ਪ੍ਰਦਰਸ਼ਨ ਕਰਾਂਗੇ, ਤਾਂ ਕਿ ਜਿਹੜਾ ਆਉਣ ਵਾਲੇ ਅੱਗੇ ਸਰਕਾਰ ਜਿਹੜੀ ਆ ਦੁਬਾਰਾ ਇਹ ਇੱਥੇ ਨਾ ਆ ਸਕੇ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਦੁਬਾਰਾ ਇਹ ਜਿਹੜਾ ਵਾ ਲਾਰੇ ਨਾ ਲਾਵੇ ਤੇ ਜਿਹੜਾ ਵਾ ਪੰਜਾਬ ਦੇ ਜਨਤਾ ਦਾ ਸ਼ੋਸ਼ਣ ਨਾ ਕੀਤਾ ਜਾਵੇ।